ਾਰੇ ਵੇਹਰਾਓ ਜੋ ਪੰਜਾਬ ਦੇ ਹਾਲਾਤ ਨੇ ਅੱਜ ਜਿਹੜੀਆਂ ਕਿਟਨਾਵਾ ਹੋ ਰਹੀਆਂ ਪੰਜਾਬ ਤੇ ਚਾਹੇ ਅੱਜ ਲੋਕਾਂ ਨੂੰ ਕੋਈ ਭਰੋਸਾ ਨਹੀਂ ਜਿਹੜੇ ਬੱਚੇ ਸਕੂਲਾਂ ਦੀ ਜਾਂਦੇ ਨੇ ਜਿਹੜੀਆਂ ਸਾਡੀਆਂ ਪੈਣਾ ਛੋਭਾਂ ਕਰਮ ਜਾਂਦੀਆਂ ਨੇ ਜਾ ਜਿਹੜੇ ਨੌਜਵਾਨ ਸਾਥੀ ਸਾਡੇ ਬਾਹਰ ਜਾਂਦੇ ਨੇ ਕੰਮਾਂ ਲਈ ਅੱਜ ਸਹਿਤ ਕਾਰਨ ਪੰਜਾਬ ਦੇ ਲਾੜਦਲ ਨੂੰ ਵੇਚ ਦਿਆ ਹੋਇਆ ਹੋ ਗਿਆ ਬੜੇ ਹਾਲਾਤ ਖਰਾਬ ਹੋ ਗਏ ਲਾਰਡ ਆਰੋਧੇ ਪੰਜਾਬ ਚ ਇਸ ਕਰਕੇ ਅੱਜ ਅੱਜ ਬੜੇ ਵੱਡੀ ਪਦਰ ਤੇ ਇਥੇ ਧਰਨਾ ਦਿੱਤਾ ਜੋ ਰੋਸ਼ ਮੁਜਾਰਾ ਜਿਹੜਾ ਹੈਲੋ ਕੀਤਾ ਮੈਂ ਸਭ ਇਹਨਾਂ ਜੋ ਆਧਨੇ ਪੰਜਾਬ ਤੇ ਉਹ ਸਾਰਿਆਂ ਦੇ ਸਾਹਮਣੇ ਆ ਅੱਜ ਕੋਈ ਸੇਫ ਨਹੀਂ ਪੰਜਾਬ ਤੇ ਅੱਜ ਜਿਹੜੇ ਮਿਹਰਾਨ ਸਾਹਿਬ ਦੇ ਬੱਚਿਆਂ ਨੂੰ ਸਕੂਲ ਭੇਜਦੇ ਨੇ ਉਹ ਵੇਟ ਕਰਦੇ ਰਹੇ ਕਿ ਕਦੋਂ ਸਾਡੇ ਬੱਚੇ ਸਕੂਲਾਂ ਚ ਤੱਕ ਪਹੁੰਚ ਜਾਣ ਸੋ ਨਾਲ ਹੀ ਸਾਡੇ ਤੁਸੀਂ ਕੋਈ ਵੀ ਲੈ ਲਓ ਅੰਦਰ ਸੀ ਲੈ ਲਓ ਇਹਦੇ ਕੋਈ ਲੈ ਲਓ ਕੋਈ ਖਾਣਾ ਦੀ ਮੁਸ਼ਕਲ ਹੈ ਮੈਂ ਸਮਝਦਾ ਕਿ ਅੱਜ ਜੋ ਆਤਿਥੀ ਆਪਦੇ ਨੇ ਲੋਕਾਂ ਨੇ ਸਰਕਾਰ ਬਣਾਈ ਸੀ ਬਦਲਾਅ ਦੇ ਨਾਤੇ ਪਰ ਜਿਹੜਾ ਬਦਲਾਅ ਤੁਸੀਂ ਵੇਖ ਰਹੇ ਹੋ ਉਹ ਸਾਰੇ ਦੇ ਸਾਹਮਣੇ ਅੱਜ ਕੁਝ ਨਹੀਂ ਸਾਡੇ ਬੱਚੇ ਨੌਜਵਾਨ ਜਿਹੜੇ ਨੇ ਉਹ ਬਾਹਰ ਦੇ ਦੇਸ਼ਾਂ 'ਚ ਜਾ ਰਹੇ ਨੇ ਛੱਡ ਜੱੜ ਕੇ ਸਾਡੇ ਜਿਹੜੇ ਨਸ਼ੀ ਵਾਲੇ ਨੇ ਉਹ ਆਪਣੀ ਨਸ਼ੀ ਬਾਹਰ ਛੁਪਵਾ ਰਹੇ ਨੇ ਸਾਡੇ ਜਿਹੜੇ ਵਪਾਰੀ ਨੇ ਉਹ ਵਪਾਰੀ ਜਿਹੜੇ ਨੇ ਉਹ ਮਜ਼ਦੂਰ ਨੇ ਪੰਜਾਬ ਨੂੰ ਛੱਡਣ ਲਈ ਹੋ ਬੇਰੀ ਸਰਕਾਰ ਨੂੰ ਇਹੋ ਬੇਨਤੀ ਹੈ ਸੀਐਮ ਸਾਹਿਬ ਨੂੰ ਇਹ ਬੇਨਤੀ ਹੈ ਕਿ ਸਾਰਾ ਕੋਈ ਛੱਡ ਕੇ ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦਾ ਵਿਕਲਪ ਤੁ ਤੁਸੀਂ ਵੇਖ ਲਓ ਅੱਜ ਕੋਈ ਭੈਣ ਸਾਡੀ ਬਜਾਰਾ ਚ ਚਲ ਜਾਂਦੀ ਆ ਉਹ ਸੇਵਣੇ ਉਹਨਾਂ ਦੇ ਪਰਸ ਉਹਨਾਂ ਦੀਆਂ ਕੈਨੀਆਂ ਅੱਜ ਡਕੈਤੀਆਂ ਨੇ ਡਕੈਤੀਆਂ ਕਹਦੇ ਨੇ ਲੱਖੇ ਹੀ ਨਹੀਂ ਸੋ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ ਦਿਨ ਦਿਹਾੜੇ ਸੋ ਬੜੀ ਅੱਜ ਮਰਡਰ ਹੋ ਰਹੇ ਨੇ ਪੰਜਾਬ ਚ ਜਦੋਂ ਦੀ ਸਰਕਾਰ ਬਣੀ ਐ ਤੁਸੀਂ 22 ਤੋਂ ਲੱਖ ਹੋਂ ਤੱਕ ਵੇਖ ਲਓ ਮੈਂ ਵੇਖਿਆ ਸੀ 74 ਹਜ਼ਾਰ ਦੇ ਕਰੀਬ ਆਈਪੀਸੀ ਦੇ ਦਹਿਤ ਜਿਹੜੀਆਂ ਕਟਨਾਵਾਂ ਪੰਜਾਬ 'ਚ ਹੋਈਆਂ ਨੇ 72 ਹਜ਼ਾਰ ਦੇ ਕਰੀਬ ਨੇ ਉਹ ਮਦਰ ਲੜ ਨੇ ਪੰਜਾਬ ਸਰਕਾਰ ਦੀ ਨਾ ਪੰਜਾਬ ਨਾਮ ਦੀ ਇਹ ਬੜੀ ਕਿੰਨੀ ਅਫਸਰ ਨੂੰ ਆਪਣੇ ਆਪ ਦੇ ਦੋਈ ਇਹ ਪਾਣੀ ਗਿਆ ਲੋਕਾਂ ਦੇ ਦਰਜਾ ਦੇ ਤੋਂ ਭੱਜ ਰਹੇ ਪੰਜਾਬ ਨੂੰ ਕੋਈ ਚੋਲਾ ਆਦਿ ਨੇ ਤੁਸੀਂ ਪ੍ਰੈਸ ਵਾਲਿਓ ਤੁਹਾਡੇ ਵੀ ਸਾਰੇ ਦੇ ਸਾਹਮਣੇ ਆ ਕਹਿੰਦੇ ਪੀਟਾ ਘਾੜਾ ਘਾਡਾ ਪਿਛਲੀ ਸਰਕਾਰਾਂ ਦੇ ਮੁਕਾਬਲੇ ਇਸ ਸਰਕਾਰ ਦੇ ਵਿੱਚ ਡਾਈਮ ਰੇਸ਼ਿਓ ਘਟਿਆ ਕੈਂਸਰ ਵਾੜੇ ਮਦਰ ਬਈ ਪਰ ਲਗਾਤਾਰ ਘਾਡਾ ਲਈ ਤੁਸੀਂ ਡਾਟਾ ਘਾਡਾ ਲੋ ਤੁਸੀਂ ਆਪ ਰਾਤ ਵਾਲਿਓ ਆਪ ਵੇਖ ਲਓ ਮੈਂ ਤਾਂ ਦੱਸੀਆ ਕਿ 22 ਤੋਂ ਲੱਗ ਕੇ ਹੁਣ ਤੱਕ ਆਪੀਸੀ ਦੀਆਂ 74 ਹਜ਼ਾਰ ਕਿਨਦਾਵਾਂ ਜਿਹੜੀਆਂ ਨੇ ਹੋਈਆਂ ਨੇ ਡਾਕਟਰ ਸਰ ਇਹ ਦੇਖ ਲਓ ਹੋਰ ਵੀ ਸਰਕਾਰਾਂ ਵਾਲੇ ਵੇਖ ਲਓ ਉਹ ਪੀ.ਐਮ. ਰਹੇ ਉਹ ਕਦਾਈਂ ਬੋਆ ਦਾ ਰਹਿ ਗਿਆ ਬੜੇ ਲੰਬੇ ਸਮੇਂ ਤੋਂ ਇਤਿਆਹਾਸ ਤੋਂ ਕਮੀ ਕਿੱਥੇ ਆ ਤੁਸੀਂ ਕਿਵੇਂ ਚਲ ਵੀ ਵਖੋ ਗੱਲ ਆ ਇਹ ਸਰਕਾਰਾਂ ਦਾ ਕੰਮ ਹੈ ਤਕਰਾਰ ਹਰਨਾ ਕਿਉਂਕਿ ਸਾਡੇ ਸੀਐਮ ਸਾਹਿਬ ਕੋਲ ਤਾਂ ਮਹਿਕਮਾ ਵੀ ਇਹਦਾ ਹੁੰਦਾ ਮਹਿਕਮਾ ਉਹਨਾਂ ਕੋਲ ਆ ਸੋ ਮੈਂ ਸਮਝਦਾ ਇਹ ਸਰਕਾਰਾਂ ਦਾ ਕੰਮ ਹੈ ਮੈਂ ਦੇਖੇ ਵੀ ਕਿਹਾ ਇੱਥੇ ਆਪਣੀ ਸਪੀਚ ਚ ਕਿਹਾ ਇਹ ਸਰਕਾਰਾਂ ਪਾਲਸੀਆਂ ਬਣਾਉਂਦੀਆਂ ਨੇ ਸਰਕਾਰਾਂ ਥੱਲ ਪਾਉਂਦੀਆਂ ਨੇ ਤੁਹਾਨੂੰ ਪਤਾ ਹੈ ਜੇਸ ਵळे ਪੰਜਾਬ ਚ ਬਹੁਤ ਵੱਡੀ ਹਨੇਰੀ ਆਈ ਤੇ ਹਤਵਾਦੀ ਉਸੇ ਕਾਰਨ ਦੀ ਸਰਕਾਰ ਬਣੀ ਜੀ ਸਾਡੇ ਕੀਮਨੇਸ ਸਰਦਾਰ ਬਲੰਚਰ ਸਰਗੇ ਸਰਦਾਰ ਬੇਰਜਗੂਤ ਚੀਤ ਦਾ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਪੰਜਾਬ ਨੂੰ ਬਚਾ ਲਿਆ ਹੱਤਿਆਦ ਨੂੰ ਖਤਮ ਕਰ ਦਿੱਤਾ ਜਿਹੜੀਆਂ ਸਾਡੀਆਂ ਪਹਿਲਾਂ 4 ਵਜੇ ਨਿਕਲਦੀਆਂ ਨਹੀਂ ਸੀ ਉਸ ਤੋਂ ਬਾਅਦ 12 12 ਵਜੇ ਤੱਕ ਸਾਡੀਆਂ ਲੇਡੀਜ਼ ਬਜਾਰਾਂ ਵਿੱਚ ਫਿਰ ਗਿਆ ਸਰ ਸਾਬ ਉਹ ਹੀ ਕਰ ਰਹੇ ਸਨ ਕਾਰਾ ਦਾ ਕੰਮ ਆ ਫੇਰਾ ਦੀ ਛੱਡ ਗਏ ਕਿ ਪੁਲਿਸ ਕੁਝ ਨਹੀਂ ਕਰਦੀ ਡੀਜੀਪੀ ਕੁਝ ਨਹੀਂ ਕਰਦੇ ਉਹਨਾਂ ਕੋ ਕਾਉਣਾ ਜਿਹੜਾ ਉਹ ਸਰਕਾਰਾਂ ਦਾ ਕੰਮ ਸੋ ਪੰਜਾਬ ਵਿੱਚ ਪੁਲਿਸ ਵਾਇਏ ਜਿਨੇ ਕਿ ਅਨਵਾਦ ਦੇ ਖਿਲਾਫੀ ਲਾਈਨ ਰਿਪੋਰਟ ਸੇ ਹੁਣ ਕੁੱਝ ਨਹੀਂ ਹੋ ਗਿਆ ਕੀ ਕਰਨੇ ਚਾਹੀਦੇ ਦੇਖੋ ਮੈਂ ਤੁਹਾਨੂੰ ਕਿਹਾ ਮੈਂ ਹੁਣ ਵੀ ਕਹਿ ਰਿਹਾ ਇਹ ਸਰਕਾਰਾਂ ਦੀਆਂ ਪਾਲਸੀਆਂ ਨੇ ਇਹ ਵੱਲੇ ਸਰਕਾਰ ਗਾਈਡਲਾਈਨ ਹੁੰਦੀਆਂ ਨੇ ਸੋ ਮੈਂ ਖਮੀਨਾ ਕਿ ਸਰਕਾਰ ਨੂੰ ਸਾਰਾ ਕੁਝ ਛੱਡ ਕੇ ਪਹਿਲੋਂ ਪੰਜਾਬ ਦੇ ਹਾਲਾਤ ਜਿਹੜੇ ਠੀਕ ਕਰਨੇ ਚਾਹੀਦੇ ਨੇ ਲਾਂਡਰ ਠੀਕ ਰਹੇਗਾ ਤੇ ਪੰਜਾਬ ਕਿ ਹਿਆ ਰਹੇ। ਜੀ ਸਾਹਿਬ ਤੁਸੀਂ ਸਵਾਲ ਕੀਤਾ ਕਿ ਸਾਨੂੰ ਜਿਹੜਾ ਕੰਮ ਕਰਨਾ ਆਉਂਦਾ ਔਰ ਨਵੇਂ ਜਿਹੜੇ ਸਰਕਾਰ ਬੜੀ ਕੰਮ ਕਰਨਾ ਨਹੀਂ ਆਇਆ ਔਰ ਜਦੋਂ ਸੀਐਮ ਪਹੁੰਚਦੇ ਨੇ ਦਰਬਾਰ ਤਾਂ ਉਹ ਅੰਮ੍ਰਿਤਸਰ ਐਮਐਲਏ ਤੱਕ ਲੱਗੇ ਨਹੀਂ ਲੱਗਦੇ ਔਰ ਐਮਐਲਏ ਜਿਹੜੇ ਕੱਲ ਕੰਮ ਨੇ ਕਿੱਦਾਂ ਤਾਂ ਕੋਟਾ ਦੇਖੋ ਮੈਂ ਆਪਣੀ ਗੱਲ ਨਹੀਂ ਕਰਦਾ ਮੈਂ ਤੇ ਗੱਲ ਕਰਨਾ ਇਹਨਾਂ ਦੇ ਜਿਹੜੇ ਐਫਐਲਪੀ ਹਾਂ ਜੀ ਤੁਸੀਂ ਆਪ ਹੀ ਪੜਿਓ ਉਹਦਾ ਕਿਹ ਥੇਰ ਬੰਡਾ ਪੜਿਓ ਉਹਨਾਂ ਦੀਆਂ ਤੁਸੀਂ ਵੀਡੀਓ ਵੇਖਦੇ ਹੋ ਉਹ ਆਪ ਹੀ ਆਂਦੇ ਨੇ ਸਾਡੇ ਹੱਥ-ਵੱਥ ਕੁਝ ਨਹੀਂ ਸਾਡੀ ਕੋਈ ਸੁਣਦਾ ਨਹੀਂ ਜੇ ਸੁਣਦੇ ਨਹੀਂ ਇਹ ਆਪਸ ਤੁਹੁੰਦੇ ਨਹੀਂ ਤਾਂ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ ਇਹਨਾਂ ਦਾ ਕੰਮ ਆ ਸਰਕਾਰਾਂ ਦਾ ਕੰਮ ਆ ਇਹ ਸਰਕਾਰਾਂ ਨੇ ਸਭ ਕੁਝ ਇਹ ਤੁਹਾਨੂੰ ਕੀ ਕਰਨ ਕਿ ਐਮਐਲਏ ਨੂੰ ਪਾਵਰਾਂ ਨਹੀਂ ਦਿੱਤੀਆਂ ਕਿ ਕੋਈ ਉਹਨਾਂ ਨੇ ਮੈਂ ਨਹੀਂ ਦੱਸ ਸਕਦਾ ਜੀ ਇਹਦੇ ਇਹਨਾਂ ਦੀ ਸਰਕਾਰ ਨਹੀਂ ਕਰਦੀ ਓਕੇ